ਮੈਨੂੰ ਜੋ ਵੀ ਸਫਲਤਾ ਮਿਲੀ ਹੈ, ਇਹਦਾ ਸਾਰਾ ਕ੍ਰੈਡਿਟ ਮੇਰੇ ਟੀਚਰਸ ਤੇ ਮੇਰੇ ਪੇਰੈਂਟਸ ਨੂੰ ਜਾਂਦਾ ਹੈ। ਮਤਲਬ ਟੋਪ ਆਉਣਾ ਸੀਗਾ, ਇਹ ਇਸ ਤਰੀਕੇ ਨਾਲ ਤਿਆਰੀ ਕੀਤੀ ਸੀਗੀ ਤੇ ਚਲੋ ਕੋਈ ਨਹੀਂ, ਜੋ ਵੀ ਪਰਮਾਤਮਾ ਨੇ ਦਿੱਤਾ ਬਹੁਤ ਵਧੀਆ ਹੈ, ਬੜੀ ਖੁਸ਼ੀ ਵਾਲੀ ਗੱਲ।
ਬਹੁਤ ਜ਼ਿਆਦਾ ਖੁਸ਼ੀ ਹੈ ਕਿ ਵਰਡ ਨਹੀਂ ਬੋਲ ਸਕਦੀ, ਇੰਨੀ ਖੁਸ਼ੀ। ਹਾਂਜੀ।
ਜਦੋਂ ਘਰਦਿਆਂ ਤੋਂ ਸਪੋਰਟ ਮਿਲਦੀ, ਫਿਰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ ਤੇ ਬੜਾ ਹੀ ਵਧੀਆ। ਹਮੇਸ਼ਾ ਮੇਰੇ ਮਦਰ ਨੇ, ਮੇਰੇ ਫਾਦਰ ਨੇ ਹਮੇਸ਼ਾ ਬਹੁਤ ਸਪੋਰਟ ਦਿੱਤੀ ਹੈ। ਮੈਂ ਇੱਕ ਪੁਲਿਸ ਆਫਿਸਰ ਬਣਨਾ ਚਾਹੁੰਦੀ ਹਾਂ ਤੇ ਆਪਣਾ ਜੋ ਵੀ ਕੰਟਰੀਬਿਊਟ ਹੋ ਸਕੇ ਇਸ ਸੋਸਾਇਟੀ ਨੂੰ ਦੇਣਾ ਚਾਹੁੰਦੀ।
ਇੱਕ ਰੋਟੀ ਖਾਣ ਦੀ ਫੁਰਸਤ ਹੈ, ਸਿਰਫ ਕਿਤਾਬਾਂ ਨਾਲ ਹੀ ਬਸ ਪਿਆਰ।
ਮੈਂ ਸੋਸ਼ਲ ਮੀਡੀਆ ਬਿਲਕੁਲ ਨਹੀਂ ਯੂਜ਼ ਕਰਦੀ ਤੇ ਮੇਰਾ ਕਦੇ ਧਿਆਨ ਵੀ ਇਸ ਪਾਸੇ ਨਹੀਂ ਗਿਆ। ਸਰ, ਸਕੂਲ ਹੀ ਇੰਨਾ ਵਧੀਆ ਪੜ੍ਹਾਇਆ ਜਾਂਦਾ ਕਿ ਮੈਨੂੰ ਨਹੀਂ ਲੱਗਦਾ ਟਿਊਸ਼ਨ ਦੀ ਲੋੜ ਆ ਤੇ ਬਾਕੀ ਮੈਂ ਸੈਲਫ ਸਟੱਡੀ ਨੂੰ ਜ਼ਿਆਦਾ ਪ੍ਰੈਫਰ ਕਰਦੀ ਹਾਂ। ਜਦੋਂ ਅਸੀਂ ਆਪਣੇ ਆਪ ਪੜ੍ਹਦੇ ਹਾਂ ਤਾਂ ਮੈਨੂੰ ਲੱਗਦਾ ਕਿ ਇਹ ਜ਼ਿਆਦਾ ਵਧੀਆ ਰਹਿੰਦਾ ਹੈ ਟਿਊਸ਼ਨ ਦੇ ਨਾਲੋਂ।
ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਸਵੀਂ ਦੇ ਨਤੀਜੇ ਆਏ ਨੇ, ਜਿਹਦੇ ਵਿੱਚ ਕਿ ਕੁੜੀਆਂ ਨੇ ਬਾਜੀ ਮਾਰੀ ਹੈ। ਤਾਂ ਪਹਿਲੇ ਤਿੰਨ ਸਥਾਨ ਦੇ ਉੱਤੇ ਕੁੜੀਆਂ ਆਈਆਂ ਨੇ, ਲੇਕਿਨ ਅੰਮ੍ਰਿਤਸਰ ਦੀ ਕੁੜੀ ਨੇ ਪੰਜਾਬ 'ਚ ਤੀਜਾ ਸਥਾਨ ਹਾਸਲ ਕੀਤਾ ਹੈ। ਤਾਂ ਕਰਮਨਪ੍ਰੀਤ ਕੌਰ ਲੜਕੀ, ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਜਿਹੜੀ ਲੜਕੀ ਇਸ ਵੇਲੇ ਤੁਹਾਡੇ ਸਾਹਮਣੇ ਹੈ, ਜਿਸ ਦਾ ਕਿ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ, ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ ਔਰ ਬੱਚੀ ਨੂੰ ਅ, ਜਿਹੜਾ ਹੈ ਸਾਰੇ ਮਿੱਠਾ ਮੂੰਹ ਕਰਾ ਰਹੇ, ਕਿਉਂਕਿ ਇਹਦੇ ਵਿੱਚ ਇਹਨੇ ਪੰਜਾਬ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਹੈ। ਤਾਂ ਇੱਕ ਪੰਜਾਬ ਦੀ ਕੁੜੀ, ਅੰਮ੍ਰਿਤਸਰ ਦੇ ਪਿੰਡ ਦੀ ਕੁੜੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀਆਂ ਖੁਸ਼ੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆਸ਼ੀਰਵਾਦ ਇਸ ਲੜਕੀ ਨੂੰ ਦਿੱਤਾ ਜਾ ਰਿਹਾ ਹੈ ਤੇ ਸਾਰੇ ਲੋਕ ਇਕੱਠੇ ਹੋ ਕੇ ਅੱਜ ਇਸ ਵੇਲੇ ਇਸ ਖੁਸ਼ੀ ਨੂੰ ਸਾਂਝਾ ਕਰ ਰਹੇ ਨੇ ਔਰ ਪਰਿਵਾਰਕ ਮੈਂਬਰਾਂ ਦੇ ਅੱਖਾਂ 'ਚ ਹੰਝੂ ਨੇ ਔਰ ਪਿਆਰ ਜਿਹੜਾ ਹੈ ਕੀਤਾ ਜਾ ਰਿਹਾ ਹੈ। ਪਿਆਰ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਸ ਬੱਚੀ ਨੂੰ ਖੁਸ਼ੀਆਂ ਮਿਲ ਰਹੀਆਂ ਨੇ। ਤਾਂ ਤੀਸਰਾ ਸਥਾਨ ਹਾਸਲ ਜ਼ਰੂਰ ਕੀਤਾ ਹੈ, ਲੇਕਿਨ ਇਸ ਬੱਚੀ ਨਾਲ ਪਹਿਲੇ ਗੱਲਬਾਤ ਕਰਾਂਗੇ। ਤਾਂ ਕੀ ਕਹਿਣਾ ਚਾਹੋਗੇ ਜੀ, ਅੱਜ ਤੀਸਰਾ ਸਥਾਨ ਹਾਸਲ ਕੀਤਾ ਹੈ ਔਰ ਬੜੀ ਮਿਹਨਤ ਹੈ ਔਰ ਪੰਜਾਬ 'ਚ ਤੀਜਾ ਸਥਾਨ ਹਾਸਲ ਕੀਤਾ ਹੈ, ਕੀ ਸਮਝਦੇ ਹੋ ਕਿ ਕੀ ਸਫਲਤਾ ਦਾ ਮੰਤਰਾ ਕੀ ਸੀ?
ਸਰ, ਮੈਨੂੰ ਜੋ ਵੀ ਸਫਲਤਾ ਮਿਲੀ ਹੈ, ਇਹਦਾ ਸਾਰਾ ਕ੍ਰੈਡਿਟ ਮੇਰੇ ਟੀਚਰਸ ਤੇ ਮੇਰੇ ਪੇਰੈਂਟਸ ਨੂੰ ਜਾਂਦਾ ਆ। ਉਹਨਾਂ ਨੇ ਮੈਨੂੰ ਬਹੁਤ ਮਿਹਨਤ ਕੀਤੀ ਆ, ਬਹੁਤ ਸਪੋਰਟ ਦਿੱਤੀ ਆ ਤੇ ਕਦੇ ਵੀ ਕਿਸੇ ਚੀਜ਼ ਤੋਂ ਮਨਾ ਨਹੀਂ ਕੀਤਾ ਮੇਰੇ ਪੇਰੈਂਟਸ ਨੇ ਤੇ ਟੀਚਰਸ ਵੀ ਬਖੂਬੀ ਮੈਨੂੰ ਸਮਝਦੇ ਸੀ ਤੇ ਉਹਨਾਂ ਨੇ ਆਪਣੇ ਤਰੀਕੇ ਨਾਲ ਬਹੁਤ ਹੀ ਵਧੀਆ ਤਿਆਰੀ ਕਰਵਾਈ ਹੈ।
ਫਸਟ ਨਹੀਂ ਆ ਸਕੀ? ਤਿਆਰੀ ਤਿਆਰੀ ਫਸਟ ਦੀ ਕੀਤੀ ਸੀ?
ਸਰ, ਤਿਆਰੀ ਦੇ ਮਤਲਬ ਟੋਪ ਆਉਣਾ ਸੀਗਾ, ਇਹ ਇਸ ਤਰੀਕੇ ਨਾਲ ਤਿਆਰੀ ਕੀਤੀ ਸੀਗੀ ਤੇ ਚਲੋ ਕੋਈ ਨਹੀਂ, ਜੋ ਵੀ ਪਰਮਾਤਮਾ ਨੇ ਦਿੱਤਾ ਬਹੁਤ ਵਧੀਆ ਆ, ਬੜੀ ਖੁਸ਼ੀ ਵਾਲੀ ਗੱਲ ਹੈ।
ਖਾਸ ਕਰਕੇ ਪਿੰਡਾਂ 'ਚ ਰਹਿ ਕੇ ਕੁੜੀਆਂ ਵਾਸਤੇ ਇੱਕ ਚੈਲੰਜ ਹੁੰਦਾ, ਕੀ ਸਮਝਦੇ ਹੋ ਇਹ ਕਿੰਨਾ ਕੁ ਔਖਾ ਹੁੰਦਾ ਖਾਸ ਕਰਕੇ ਪਿੰਡ ਦੀ ਕੁੜੀ ਔਰ ਮਾਂ ਦਾ ਸਪੋਰਟ ਕਿੰਨੀ ਕੁ ਹੁੰਦੀ ਹੈ?
ਸਰ, ਜੇ ਪਿੰਡਾਂ ਦਾ ਵੀ ਹਿਸਾਬ ਲਾਈਏ ਤੇ ਬਹੁਤ ਸਪੋਰਟ, ਜਦੋਂ ਘਰਦਿਆਂ ਤੋਂ ਸਪੋਰਟ ਮਿਲਦੀ ਫਿਰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ ਤੇ ਬੜਾ ਹੀ ਵਧੀਆ। ਹਮੇਸ਼ਾ ਮੇਰੇ ਮਦਰ ਨੇ, ਮੇਰੇ ਫਾਦਰ ਨੇ ਹਮੇਸ਼ਾ ਬਹੁਤ ਸਪੋਰਟ ਦਿੱਤੀ ਹੈ ਮੈਨੂੰ।
ਅੱਛਾ, ਕੀ ਇਹ- ਐਸਾ ਕਿਹੜੀ ਚੀਜ਼ ਰਹੀ ਜਿਹਦੇ ਕਰਕੇ ਅੱਜ ਪੰਜਾਬ 'ਚ ਤੀਸਰਾ ਸਥਾਨ ਹਾਸਲ ਕੀਤਾ ਹੈ? ਕਿਹੜਾ ਇਹਦਾ ਮਿਹਨਤ ਦਾ ਜਿਹੜਾ ਇੱਕ ਯੰਤਰ ਸੀ ਜਿਸ ਕਰਕੇ ਤੁਸੀਂ ਅੱਜ ਇੱਥੇ ਪਹੁੰਚੇ ਹੋ?
ਇਹ ਸਿਰਫ ਸਕੂਲ ਹੀ ਆ ਅਤੇ ਮਤਲਬ ਮੈਂ ਸਾਰਾ ਦਾ ਸਾਰਾ ਕ੍ਰੈਡਿਟ ਅੰਬਰ ਸਕੂਲ ਨੂੰ ਹੀ ਦੇਣਾ ਚਾਹੂੰਗੀ। ਇੱਥੋਂ ਤੋਂ ਮੈਂ ਸ਼ੁਰੂ ਤੋਂ ਇੱਥੇ ਪੜ੍ਹਦੀ ਆ ਰਹੀ ਹਾਂ ਅਤੇ ਇੱਥੇ ਬਹੁਤ ਹੀ ਵਧੀਆ ਟੀਚਰਸ ਸਾਰੇ ਸਮਝਦੇ ਆ, ਸਭ ਤੋਂ ਵਧੀਆ ਮਤਲਬ ਬੱਚਿਆਂ ਨੂੰ ਪੜ੍ਹਾਉਂਦੇ ਆ, ਬਹੁਤ ਵਧੀਆ ਲੱਗਦਾ ਹੈ।
ਤੇ ਮਦਰ ਨਾਲ ਜਦੋਂ ਜਾ ਕੇ ਗੱਲਬਾਤ ਕਰਦੇ ਸੀ ਤੇ ਕੀ ਕਹਿੰਦੇ ਸੀ ਮੰਮੀ?
ਕਿ ਬਹੁਤ ਵਧੀਆ ਸਕੂਲ ਗਿਆ, ਬਹੁਤ ਵਧੀਆ ਰਿਹਾ ਅਤੇ ਹੁਣ ਮੈਂ ਪੜ੍ਹਨਾ ਆ, ਮੈਂ ਪੜ੍ਹਨ ਲੱਗੀ ਹਾਂ।
ਅੱਛਾ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਇੱਕ ਪੁਲਿਸ ਆਫਿਸਰ ਬਣਨਾ ਚਾਹੁੰਦੀ ਹਾਂ ਅਤੇ ਆਪਣਾ ਜੋ ਵੀ ਕੰਟਰੀਬਿਊਟ ਹੋ ਸਕੇ ਇਸ ਸੋਸਾਇਟੀ ਨੂੰ ਦੇਣਾ ਚਾਹੁੰਦੀ ਹਾਂ।
ਪੁਲਿਸ ਅਫਸਰ ਕਾਫੀ ਔਖੇ ਹੁੰਦੇ, ਕਹਿੰਦੇ ਟਫ ਹੁੰਦੇ ਆ।
ਕੋਈ ਗੱਲ ਨਹੀਂ ਸਰ, ਲੋੜ ਹੁੰਦੀ ਆ ਟਫ ਹੋਣ ਦੀ।
ਹੂੰ ਤਾਂ ਅ, ਕੀ ਕਹਿਣਾ ਚਾਹੋਗੇ, ਅੱਜ ਬੱਚੀ ਨੇ ਮਕਾਮ ਹਾਸਲ ਕੀਤਾ ਔਰ ਕੀ ਕਹੋਗੇ?
ਹਾਂਜੀ।
ਸਰ, ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ ਕਿ ਵਰਡ ਨਹੀਂ ਬੋਲ ਸਕਦੀ, ਇੰਨੀ ਖੁਸ਼ੀ। ਹਾਂਜੀ।
ਪੁੱਤਾਂ ਵਾਂਗੂ ਹੋ ਗਈ ਕੁੜੀ।
ਹਾਂਜੀ, ਪੁੱਤਾਂ ਨਾਲ ਵੱਧ ਕੇ ਤਾਂ ਅੱਗੇ ਸੀ, ਬਹੁਤ ਬੀਬੀ ਬੱਚੀ ਸਾਡੀ।
ਅੱਛਾ,
ਹਾਂਜੀ, ਬਿਲਕੁਲ ਵੀ ਕਿਸੇ ਗੱਲ ਦੀ ਜਿੱਦ ਨਹੀਂ ਆ ਵੀ ਮੈਨੂੰ ਆਹ ਚੀਜ਼ ਚਾਹੀਦੀ ਆ ਨਾ, ਕਿਸੇ ਕਦੀ ਸਤਾਉਣ ਦਾ ਤਾਂ ਪਤਾ ਹੀ ਨਹੀਂ ਇਹਨੂੰ ਵੀ ਕਿਸੇ ਤਰ੍ਹਾਂ ਵੀ ਤੰਗ ਕੀਤਾ ਹੋਵੇ ਨਾ।
ਅਕਸ ਘਰ ਵੀ ਪੜ੍ਹਦੀ ਰਹਿੰਦੀ ਸੀ ਜਾ ਕੇ?
ਹਾਂਜੀ, ਬਹੁਤ ਬੀਬੀ। ਹਾਂਜੀ ਸਰ, ਬਹੁਤ ਮਿਹਨਤ ਕਰਦੀ ਹੈ, ਬਸ ਇੱਕ ਰੋਟੀ ਖਾਣ ਦੀ ਫੁਰਸਤ ਹੈ, ਸਿਰਫ ਕਿਤਾਬਾਂ ਨਾਲ ਹੀ ਹੈ ਬਸ ਪਿਆਰ।
ਅੱਛਾ ਜੀ, ਤੇ ਤੁਸੀਂ ਕੀ ਕਰਦੇ ਜੀ?
ਹਾਂਜੀ।
ਸਰ, ਮੈਂ ਖੇਤੀ ਕਰਦਾ।
ਅੱਛਾ, ਖੇਤੀਬਾੜੀ।
ਹਾਂਜੀ।
ਤਾਂ ਕਿਸਾਨ ਦੀ ਧੀ ਨੇ ਮੱਲਾਂ ਮਾਰੀਆਂ।
ਹਾਂਜੀ ਸਰ, ਬਹੁਤ ਵਧੀਆ।
ਤਾਂ ਤੁਸੀਂ ਵੇਖ ਸਕਦੇ ਹੋ ਕਿਸਾਨ ਦੀ ਧੀ ਇਸ ਵੇਲੇ ਮੱਲਾਂ ਮਾਰਦੀ ਨਜ਼ਰ ਆ ਰਹੀ ਹੈ। ਤਾਂ ਇਸ ਜਿਹੜੀ ਹੈ ਬੱਚੀ ਨੂੰ ਜਿਹੜਾ ਹੈ ਇਸ ਵੇਲੇ ਸਾਰੇ ਪਿਆਰ ਕਰ ਰਹੇ ਨੇ। ਤਾਂ ਤੁਸੀਂ ਦੇਖੋ ਸਕੂਲ ਦੇ ਟੀਚਰ ਵੀ ਨੇ ਔਰ ਜਿਹੜਾ ਵੀ ਕੋਈ ਆ ਰਿਹਾ ਹੈ ਇਸ ਵੇਲੇ ਇਸ ਦਾ ਮੂੰਹ ਮਿੱਠਾ ਹੀ ਕਰਾ ਰਿਹਾ ਹੈ। ਤਾਂ ਇਸ ਲੜਕੀ ਨਾਲ ਅਸੀਂ ਗੱਲਬਾਤ ਜਾਰੀ ਰੱਖਾਂਗੇ, ਲੇਕਿਨ ਖੁਸ਼ੀਆਂ ਦੀ ਤਸਵੀਰ ਹੈ ਕਿ ਕਿਸਾਨ ਦੀ ਧੀ ਔਰ ਪਿੰਡ ਦੇ ਵਿੱਚ ਪਿੰਡ ਦੇ ਜਿਹੜੇ ਪਏ ਹੁੰਦੇ ਆ ਉਹਨਾਂ ਵਿੱਚੋਂ ਲੜਕੀ ਅੱਗੇ ਆਈ ਨੇ। ਹੋਰ ਗੱਲਬਾਤ ਕਰਾਂਗੇ। ਅਕਸਰ ਲੜਕੀਆਂ ਅੱਜਕੱਲ੍ਹ ਸੋਸ਼ਲ ਮੀਡੀਆ ਦਾ ਬਹੁਤ ਸਹਾਰਾ ਲੈਂਦੀ ਹੈ, ਕਿਆ ਤੁਸੀਂ ਇਸ ਦਾ ਪਾਰਟ ਰਹੇ ਹੋ?
ਨਹੀਂ ਸਰ, ਬਿਲਕੁਲ ਵੀ ਨਹੀਂ। ਮੈਂ ਸੋਸ਼ਲ ਮੀਡੀਆ ਬਿਲਕੁਲ ਨਹੀਂ ਯੂਜ਼ ਕਰਦੀ ਅਤੇ ਮੇਰਾ ਕਦੇ ਧਿਆਨ ਵੀ ਇਸ ਪਾਸੇ ਨਹੀਂ ਗਿਆ, ਸੋ ਮੈਂ ਨਹੀਂ ਕਰਦੀ ਮਤਲਬ ਯੂਜ਼।
ਹੂੰ
ਹਾਂਜੀ, ਨਹੀਂ ਸਰ।
ਕੁਝ ਵੀ ਨਹੀਂ ਕਰਦੇ। ਪਰ ਅਕਸਰ ਅਸੀਂ ਪਿੰਡ ਦੀ ਕੁੜੀਆਂ ਨੂੰ ਕਹਿੰਦੇ ਬਹੁਤ ਸਾਰਾ ਜਿਹਨੂੰ ਕਹਿੰਦੇ ਆ ਕਿ ਚੀਜ਼ਾਂ ਘੱਟ ਮਿਲਦੀਆਂ। ਅਗਰ ਸ਼ਹਿਰ ਦੀ ਕੁੜੀਆਂ ਦੀ ਗੱਲ ਕਰੀਏ ਤਾਂ ਟਿਊਸ਼ਨਸ ਹੁੰਦੀਆਂ। ਤੁਹਾਨੂੰ ਟਿਊਸ਼ਨ ਦੀ ਲੋੜ ਪਈ ਜ਼ਿੰਦਗੀ 'ਚ ਕਦੀ, ਜਾਂ ਹੋਰ ਵੀ ਜਿਹੜੇ ਬੇਸਿਕ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਦੀ ਲੋੜ ਪਈ
ਸਰ, ਸਕੂਲ ਹੀ ਇੰਨਾ ਵਧੀਆ ਪੜ੍ਹਾਇਆ ਜਾਂਦਾ ਕਿ ਮੈਨੂੰ ਨਹੀਂ ਲੱਗਦਾ ਟਿਊਸ਼ਨ ਦੀ ਲੋੜ ਆ ਅਤੇ ਬਾਕੀ ਮੈਂ ਸੈਲਫ ਸਟੱਡੀ ਨੂੰ ਜ਼ਿਆਦਾ ਪ੍ਰੈਫਰ ਕਰਦੀ ਹਾਂ। ਜਦੋਂ ਅਸੀਂ ਆਪਣੇ ਆਪ ਪੜ੍ਹਦੇ ਹਾਂ ਤਾਂ ਮੈਨੂੰ ਲੱਗਦਾ ਕਿ ਇਹ ਜ਼ਿਆਦਾ ਵਧੀਆ ਰਹਿੰਦਾ ਹੈ ਟਿਊਸ਼ਨ ਦੇ ਨਾਲੋਂ।
ਟਿਊਸ਼ਨ ਨਾਲੋਂ?
ਹਾਂਜੀ।
ਤਾਂ ਅੱਜ ਕੀ ਥੱਲੇ ਹੁਣ ਪਲੱਸ ਵਨ ਪਲੱਸ ਟੂ ਕਿਹਦੇ 'ਚ ਕਰਨੀ ਹੈ?
ਸਰ, ਨਾਨ ਮੈਡੀਕਲ ਵਿੱਚ, ਕਿਉਂਕਿ ਮੇਰਾ ਮੈਥਸ ਵਿੱਚ ਇੰਟਰਸਟ ਆ, ਸੋ ਮੈਂ ਨਾਨ ਮੈਡੀਕਲ ਚੂਜ਼ ਕੀਤਾ।
ਨਾਨ ਮੈਡੀਕਲ।
ਹਾਂਜੀ।
ਮਦਰ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਸ ਬਹੁਤ ਖੁਸ਼ ਆ ਅਤੇ ਇਵੇਂ ਹੀ ਮੇਰੀ ਹਮੇਸ਼ਾ ਸਪੋਰਟ ਕਰਦੇ ਰਹਿਣ ਅਤੇ ਹਾਂਜੀ।
ਤੇ ਮਾਂ ਦਾ ਮਿੱਠਾ ਮੂੰਹ ਕਰਾਓਗੇ ਤੁਸੀਂ? ਤਾਂ ਬਿਲਕੁਲ ਤੁਸੀਂ ਦੇਖੋ ਇੱਕ ਧੀ ਵੱਲੋਂ ਆਪਣੀ ਮਾਂ ਦਾ ਮਿੱਠਾ ਮੂੰਹ ਕਰਾਇਆ ਜਾ ਰਿਹਾ ਹੈ, ਇਸ ਕਰਕੇ ਕਿ ਉਸਨੇ ਕਿਹਾ ਕਿ ਇਹਦਾ ਸ਼੍ਰੇਅ ਜਿਹੜਾ ਹੈ ਉਸਦਾ ਜਾਂਦਾ ਹੈ, ਔਰ ਮਾਂ ਦਾ ਵੀ ਕਹਿਣਾ ਕਿ ਮੇਰੀ ਧੀ ਜਿਹੜੀ ਹੈ ਪੁੱਤਾਂ ਨਾਲੋਂ ਉੱਤੇ ਹੈ। ਤਾਂ ਲੜਕੀ ਦਾ ਕਿਹਾ ਕਿ ਉਹ ਚਾਹੁੰਦੀ ਹੈ ਕਿ ਉਹ ਹੁਣ ਥੱਲੇ ਭਵਿੱਖ ਦੇ ਵਿੱਚ ਨਾਨ ਮੈਡੀਕਲ ਕਰਨਾ ਚਾਹੁੰਦੀ ਹੈ। ਤੇ ਉਹਨਾਂ ਦੇ ਪਿਤਾ ਜੀ ਤੁਸੀਂ ਦੇਖੋ ਕਿ ਕੰਮਕਾਰ ਕਰਦੇ ਨੇ, ਤਾਂ ਛੋਟੇ ਛੋਟੇ ਕਿਸਾਨ ਨੇ, ਤਾਂ ਖਾਸ ਕਰਕੇ ਅਗਰ ਕੀਤਾ ਜਾਵੇ ਤਾਂ ਭਾਜੀ ਕਿੱਦਾਂ ਲੱਗਦਾ ਜਦੋਂ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਉਂਦੀ?
ਸਰ, ਬਹੁਤ ਵਧੀਆ ਲੱਗ ਰਿਹਾ, ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੀ ਬੱਚੀ ਦੇ ਉੱਪਰ।
ਬਹੁਤ ਮਾਣ ਮਹਿਸੂਸ ਹੋ ਰਿਹਾ ਹੈ।
ਕਿੰਨੇ ਬੱਚੇ ਤੁਹਾਡੇ?
ਸਰ, ਮੇਰੇ ਦੋ ਬੱਚੇ ਹੈ, ਬੇਟੀ ਆ, ਬੇਟਾ ਛੋਟਾ ਹੈ, ਉਹ ਵੀ ਇੱਥੇ ਪੜ੍ਹਦਾ ਹੈ ਸੈਵਨਥ ਕਲਾਸ ਦੇ ਵਿੱਚ।
ਤਾਂ ਜਦੋਂ ਜ਼ਿਆਦਾ ਬੱਚੀ ਪੜ੍ਹ ਗਈ ਤੇ ਫਿਰ?
ਸਰ, ਇਹਨੂੰ ਆਜ਼ਾਦੀ ਦਿੱਤੀ, ਜਿੱਥੋਂ ਤੱਕ ਪੜ੍ਹਨਾ, ਜੋ ਕਰਨਾ ਕਰ, ਤੇ ਮਤਲਬ ਤੈਨੂੰ ਮਨਾ ਨਹੀਂ ਕੀਤਾ ਜਾਏਗਾ।
ਅੱਛਾ, ਸਭ ਕੁਝ ਲਾਓਗੇ
ਹਾਂਜੀ, ਬਹੁਤ ਬੀਬੀ ਬੱਚੀ ਆ। ਇਹਨੂੰ ਮੈਂ ਸਿਰਫ ਇੱਕ ਗੱਲ ਆਖੀ ਹੈ ਕਿ ਵਿਦੇਸ਼ ਨਹੀਂ ਜਾਣਾ।
ਤਾਂ ਬਿਲਕੁਲ।
ਜੇ ਚਾਰੇ ਬੰਨੇ ਨਾ ਗੱਲ ਬਣੇਗੀ ਕਿਤੇ ਇੱਥੇ ਜੋਬ ਦੀ, ਤੇ ਵਿਦੇਸ਼ ਵੱਲ ਫੇਰ ਜਾਣਾ ਆ।
ਅੱਛਾ ਵੀ,
ਨਹੀਂ ਤਾਂ ਆਮ ਅੱਜ ਕੱਲ੍ਹ ਬੱਚੇ ਪਲੱਸ ਟੂ ਕਰਕੇ ਆ।
ਅੱਛਾ, ਪਰ ਲੜਕੀ ਨੂੰ ਵਿਦੇਸ਼ ਨਹੀਂ ਭੇਜਣਾ, ਤਾਂ ਇੱਥੇ ਪੰਜਾਬ 'ਚ ਹੀ ਰਹਿ ਕੇ ਗੱਲਬਾਤ ਕਰਨੀ।
ਨਹੀਂ, ਬਿਲਕੁਲ ਨਹੀਂ ਭੇਜਣਾ ਜੀ। ਹਾਂਜੀ ਸਰ, ਪੰਜਾਬ ਦੇ ਵਿੱਚ ਰਹਿ ਕੇ ਕੋਸ਼ਿਸ਼ ਆਪਣੀ ਇਹ ਹੈਗੀ, ਫਿਰ ਅੱਗੇ ਹੁਣ ਜੋ ਵੇਖੋ ਸਰਕਾਰਾਂ ਦਾ।
ਨਹੀਂ, ਇਹੋ ਜਿਹੇ ਜਿਗਰ ਦੇ ਟੁਕੜੇ ਨੂੰ ਭੇਜਣਾ ਵੀ ਨਹੀਂ ਚਾਹੀਦਾ ਜਿਹੜਾ ਕਿ ਪੰਜਾਬ ਦੇ ਵਿੱਚ ਇੰਨਾ ਉੱਚੇ ਪੱਧਰ ਤੇ ਤ- ਤੀਸਰੇ ਨੰਬਰ ਤੇ ਆਈ ਹੋਵੇ।
ਨਹੀਂ, ਬਿਲਕੁਲ ਨਹੀਂ। ਹਾਂਜੀ ਸਰ। ਹੁਣ ਮੈਂ ਕੋਸ਼ਿਸ਼ ਤੇ ਮੇਰੀ ਇਹੀ ਰਹੇਗੀ ਹੁਣ ਬਿਲਕੁਲ ਜੇ ਅੱਗੇ, ਕਿਉਂਕਿ ਜ਼ਿੰਦਗੀ ਬਹੁਤ ਲੰਮੀ ਆ, ਜੇ ਇੱਥੇ ਬਿਲਕੁਲ ਨਾ ਰੁਜ਼ਗਾਰ ਦੀ ਕਿਤੇ ਗੱਲ ਬਣੀ, ਫਿਰ ਤੇ ਵਿਦੇਸ਼ ਜਾਣਾ ਹੀ ਪਵੇਗਾ।
ਤਾਂ ਬਿਲਕੁਲ ਲੜਕੀ ਦੇ ਮਾਤਾ ਜੀ ਸਾਡੇ ਨਾਲ ਨੇ। ਭੈਣ ਜੀ, ਕੀ ਕਹਿਣਾ ਚਾਹੋਗੇ, ਬੱਚੀ ਨੂੰ ਹੋਰ ਥੱਲੇ ਬੱਚੀ ਨੂੰ ਹੋਰ ਥੱਲੇ ਕਿਸ ਤਰੀਕੇ ਨਾਲ ਉਚੇਜ ਉਚੇਰੀ ਵਿੱਦਿਆ ਵਰ ਕੇ ਹੋਰ ਕੀ ਕਰਨ ਜਾ ਰਹੇ ਹੋ?
ਹਾਂਜੀ।
ਹੋਰ ਵਿੱਦਿਆ ਵਾਸਤੇ ਕੀ ਕਰਨ ਜਾ ਰਹੇ ਹੋ?
ਹਾਂਜੀ, ਅਸੀਂ ਆਖਿਆ ਜੋ ਪੜ੍ਹਨਾ ਚਾਹੁੰਦੀ ਪੜ੍ਹ ਸਕਦੀ ਹੈ। ਹਾਂਜੀ।
ਬਣੇਗੀ।
ਹਾਂਜੀ, ਇੱਥੇ ਹੀ ਪੜ੍ਹਨ ਦੀ ਹੈ, ਜੇ ਬਾਰਾਂ ਬਾਰ੍ਹਵੀਂ ਕਲਾਸ ਇੱਥੇ ਹੀ ਕਰੇਗੀ। ਹਾਂਜੀ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਲੜਕੀ ਇਸ ਵੇਲੇ ਮੌਜੂਦ ਹੈ। ਤਾਂ ਸਕੂਲ ਦੇ ਵਿੱਚ ਉਸਨੇ ਕਿਹਾ ਕਿ ਪੜ੍ਹਾਈ ਲਿਖਾਈ ਕਰਦੀ ਸੀ ਔਰ ਅੱਜ ਅ, ਪੰਜਾਬ 'ਚ ਥਰਡ ਔਰ ਅੰਮ੍ਰਿਤਸਰ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਤਾਂ ਇਸ ਲੜਕੀ ਦਾ ਸੁਪਨਾ ਹੈ ਕਿ ਵੱਡੇ ਹੋ ਕੇ ਪੁਲਿਸ ਅਫਸਰ ਬਣੇ ਤਾਂ ਕਿ ਸਮਾਜ ਦੇ ਵਿੱਚ ਲੋਕਾਂ ਨੂੰ ਇਨਸਾਫ ਦਿੱਤਾ ਜਾ ਸਕੇ ਔਰ ਇੱਕ ਚੰਗੀ ਮਿਸਾਲ ਕਾਇਮ ਕੀਤੀ ਹੈ। ਪਿੰਡ 'ਚ ਰਹਿ ਕੇ ਇਸ ਕੁੜੀ ਵੱਲੋਂ ਇੱਕ ਵੱਡਾ ਮੁਕਾਮ ਹਾਸਲ ਕੀਤਾ ਗਿਆ ਹੈ। ਤਾਂ ਉਹਦੇ ਮਾਪੇ ਦਾ ਕਹਿਣਾ ਹੈ ਕਿ ਉਹ ਨਹੀਂ ਚਾਹੁੰਦੇ ਕਿ ਉਹਨਾਂ ਦੀ ਧਰਤੀ ਵਿਦੇਸ਼ 'ਚ ਜਾਵੇ ਔਰ ਚਾਹੁੰਦੇ ਨੇ ਕਿ ਪੰਜਾਬ 'ਚ ਰਹਿ ਕੇ ਹੀ ਇੱਥੇ ਹੀ ਆਪਣੇ ਸੁਪਨੇ ਪੂਰੇ ਕਰੇ। ਹੁਣ ਦੇਖਣਾ ਹੋਏਗਾ ਕਿ ਭਵਿੱਖ ਕਿੱਦਾਂ ਹੋਵੇਗਾ, ਲੇਕਿਨ ਕੁੜੀਆਂ ਨੇ ਲਗਾਤਾਰ ਬਾਜੀ ਮਾਰੀ ਹੈ। ਤਾਂ ਅੰਮ੍ਰਿਤਸਰ ਦੀ ਕੁੜੀ ਨੇ ਸੂਬੇ ਦੇ ਵਿੱਚ ਤੀਸਰਾ ਸਥਾਨ ਹਾਸਲ ਕੀਤਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।